ਮੈਂ ਜੀ punjab ਹੋਮਗਾਰਡ ਚੋਂ ਜਿਹੜੀ Retirement ਹੈ ਮੇਰੀ ਸਿਟੀ ਟਰੈਵਲ ਲੁਧਿਆਣਾ ਤੋਂ ਹੋਈ ਸੀ।
ਜੀ।
ਮੈਂ ਵਿਹਲੇ ਰਹਿਣਾ ਨਹੀਂ ਚਾਹੁੰਦਾ ਕਿ ਕੋਈ ਨਾ ਕੋਈ ਕੰਮ ਕਾਰ ਕਰਦੇ ਰਹੀਏ, ਇਹਦੇ ਨਾਲ ਆਪਣਾ ਕੰਮ ਵੀ ਚੱਲਦਾ ਰਹੇ ਤੇ ਸਰੀਰ ਵੀ ਨਾਲ ਚੱਲਦਾ। ਜਿੰਨਾ ਚਿਰ ਸਰੀਰ ਚੱਲਦਾ, ਇਹ ਤੋਂ ਕੰਮ ਲਵੋ। ਅਸੀਂ ਕੱਚੇ ਮੁਲਾਜ਼ਮ ਆ, ਸਾਡੀ ਜੇ ਪੈਨਸ਼ਨ ਨਹੀਂ ਲੱਗੀ। ਮੈਂ ਛੇ ਦਿਨ ਇੱਥੇ ਕੰਮ ਕਰਦਾ, ਆਪਣੀ ਕਿਰਤ ਕਰਦਾ ਸੱਤਵੇਂ ਜਿਹੜੀ ਐਤਵਾਰ ਦੀ ਹੋਈ ਛੁੱਟੀ ਹੁੰਦੀ ਆ, ਉਹ ਸਿਰਫ ਆਪਣੇ ਸ਼ੌਂਕ ਹੁੰਦੇ ਘੁੰਮ ਫਿਰ ਜਾਈਦਾ, ਗੁਰਦੁਆਰਾ ਸਾਹਿਬ ਜਾਈਦਾ, ਮੱਥਾ ਟੇਕੀਦਾ, ਵੀ ਮਾਲਕ ਮੂਹਰੇ ਅਰਦਾਸ ਕਰੀਦੀ ਵੀ ਮਾਲਕਾ ਸਰੀਰ ਨੂੰ ਵੀ ਤੰਦਰੁਸਤੀ ਬਖਸ਼ੀ ਤੇ ਕੰਮ ਕਰਨ ਦੇ ਵਿੱਚ ਵਧੀਆ ਚੱਲਦਾ।
ਜੀ।
ਵੀ ਜਿਹੜੇ ਨੌਜਵਾਨ ਯੂਥ ਆ, ਵੀ ਉਹਨਾਂ ਨੂੰ ਚਾਹੀਦਾ ਵੀ ਆਪਣੀ ਕਿਰਤ ਕਰੋ, ਨਾਮ ਜਪੋ, ਵੰਡ ਛਕੋ ਤੇ ਨਸ਼ਿਆਂ ਤੋਂ ਦੂਰ ਰਹੋ ਤੇ ਮਾੜੀ ਸੋਚ ਨਾ ਰੱਖੋ। ਮੈਂ ਜੀ ਤੀਹ ਸਾਲ ਲਾ ਕੇ Retirement ਹੋਇਆ।
ਕੀ ਕਿਹੜੀ ਜੌਬ ਕਰ?
ਮੈਂ ਜੀ punjab ਹੋਮਗਾਰਡ ਚੋਂ ਜਿਹੜੀ Retirement ਹੈ ਮੇਰੀ ਸਿਟੀ ਟਰੈਵਲ ਲੁਧਿਆਣਾ ਤੋਂ ਹੋਈ ਸੀ।
ਜੀ।
ਹਾਂਜੀ ਸਰ। ਮੈਂ ਵਿਹਲੇ ਰਹਿਣਾ ਨਹੀਂ ਚਾਹੁੰਦਾ ਕਿ ਕੋਈ ਨਾ ਕੋਈ ਕੰਮ ਕਾਰ ਕਰਦੇ ਰਹੀਏ ਤਾਂ ਅੱਛੀ ਗੱਲ ਆ।
ਜੀ। ਜੀ।
ਇਹਦੇ ਨਾਲ ਆਪਣਾ ਕੰਮ ਵੀ ਚੱਲਦਾ ਰਹੇ ਤੇ ਸਰੀਰ ਵੀ ਨਾਲ ਚੱਲਦਾ। ਜਿੰਨਾ ਚਿਰ ਸਰੀਰ ਚੱਲਦਾ, ਇਹ ਤੋਂ ਕੰਮ ਲਵੋ। ਲੋਕ ਆਪਣੀ ਮਿਹਨਤ ਕਰ ਰਹੇ ਆ ਜੀ, ਕਿਰਤ ਕਰ ਰਿਹਾ ਮੈਂ ਆਪਣੀ। ਹਾਂਜੀ ਸਰ। ਪੈਨਸ਼ਨ ਸਰ ਜੀ, ਅਸੀਂ ਕੱਚੇ ਮੁਲਾਜ਼ਮ ਆ, ਸਾਡੀ ਜੇ ਪੈਨਸ਼ਨ ਨਹੀਂ ਲੱਗੀ ਤੇ ਲੱਗਣੀ ਚਾਹੀਦੀ ਆ ਤੇ ਹਿਸਾਰ ਹੁਣ ਬਣੇ ਹੋਏ ਲੱਗ ਜੂਗੀ।
ਲੱਗ ਜੂਗੀ?
ਹਾਂਜੀ।
ਉਮੀਦ ਹੈਗੀ ਹੈ?
ਉਮੀਦ ਪੂਰੀ ਆ ਜੀ। ਦੇਖੋ, ਸ਼ੌਂਕ ਵੀ ਪੂਰੇ ਕਰੀਦੇ ਆਪਾਂ।
ਜੀ।
ਮੈਂ ਛੇ ਦਿਨ ਇੱਥੇ ਕੰਮ ਕਰਦਾ, ਆਪਣੀ ਕਿਰਤ ਕਰਦਾ।
ਜੀ।
ਸੱਤਵੇਂ ਜਿਹੜੀ ਐਤਵਾਰ ਦੀ ਹੋਈ ਛੁੱਟੀ ਹੁੰਦੀ ਆ, ਉਹ ਸਿਰਫ ਆਪਣੇ ਸ਼ੌਂਕ ਹੁੰਦੇ ਘੁੰਮ ਫਿਰ ਜਾਈਦਾ, ਗੁਰਦੁਆਰਾ ਸਾਹਿਬ ਜਾਈਦਾ, ਮੱਥਾ ਟੇਕੀਦਾ, ਵੀ ਮਾਲਕ ਮੂਹਰੇ ਅਰਦਾਸ ਕਰੀਦੀ ਵੀ ਮਾਲਕਾ ਸਰੀਰ ਨੂੰ ਵੀ ਤੰਦਰੁਸਤੀ ਬਖਸ਼ੀ ਤੇ ਕੰਮ ਕਰਨ ਦੇ ਵਿੱਚ ਵਧੀਆ ਚੱਲਦਾ। ਹਾਂਜੀ, ਮੈਂ ਤਾਂ ਇਹ ਗੱਲ ਕਹਿਣਾ ਵੀ ਜਿਹੜੇ ਨੌਜਵਾਨ ਯੂਥ ਆ, ਵੀ ਉਹਨਾਂ ਨੂੰ ਚਾਹੀਦਾ ਵੀ ਆਪਣੀ ਕਿਰਤ ਕਰੋ, ਨਾਮ ਜਪੋ, ਵੰਡ ਛਕੋ ਤੇ ਨਸ਼ਿਆਂ ਤੋਂ ਦੂਰ ਰਹੋ ਤੇ ਮਾੜੀ ਸੋਚ ਨਾ ਰੱਖੋ। ਵਧੀਆ ਤਰੀਕੇ ਨਾਲ ਆਪਣੇ ਸੋਚ ਰੱਖੇ ਤੇ ਡਿਊਟੀ ਮਾੜੀ ਨਹੀਂ, ਠੀਕ ਆ, ਵਧੀਆ।
ਜੀ।
ਘਰ ਪਰਿਵਾਰ ਜੀ ਮੇਰੇ ਵਾਈਫ ਆ ਜੀ, ਚਾਰ ਬੱਚੇ ਨੇ ਮੇਰੇ, ਸਾਰੇ ਵਿਆਹੇ ਨੇ, ਸੈਟਲਮੈਂਟ ਨੇ ਆਪਣੇ। ਹਾਂਜੀ।
ਕਿੰਨੇ ਮੁੰਡੇ ਨੇ?
ਦੋ ਮੁੰਡੇ ਆ, ਦੋ ਲੜਕੀਆਂ ਸਰ।
ਅੱਛਾ।
ਵੀ ਜਿੰਨਾ ਚਿਰ ਸਰੀਰ ਕੰਮ ਕਰਦਾ, ਇਸ ਤੋਂ ਕੰਮ ਲਵੋ।
ਜੀ।
ਤੇ ਉਹਨਾਂ ਨੇ ਮੈਨੂੰ ਆਪਣਾ ਪੂਰਾ ਸਹਿਯੋਗ ਦਿੱਤਾ ਤੇ ਹੁਣ ਤੱਕ ਦਿੰਦੇ ਰਹੇ। ਜਿਹੜੇ ਮੇਰੇ ਵਾਈਫ ਨੇ, ਉਹ ਵੀ ਆਪਣਾ ਪੂਰਾ ਸਹਿਯੋਗ ਦਿੰਦੇ ਨੇ। ਹਾਂਜੀ, ਇਸ ਦੇ ਵਿੱਚ ਇੱਕ ਤਾਂ ਸਕੂਨ ਆ ਵਧੀਆ ਆਪਣੇ ਮਤਲਬ ਹੈ।
ਜੀ।
ਹਾਂਜੀ, ਦੇਖੋ ਜੀ, ਮਿਹਨਤ ਇਮਾਨਦਾਰੀ ਨਾਲ ਕੰਮ ਕਰੋ ਖੁਸ਼ ਰਹੋ, ਪਰਿਵਾਰ ਨਾਲ ਖੁਸ਼ ਰਹੋ, ਮਿਲ ਜੁਲ ਕੇ ਰਹੋ, ਇਹੀ ਕਹਿਣਾ ਜੀ।
ਜੀ। ਜੀ। ਜੀ।
ਸਰ, ਮੈਨੂੰ ਇਹੀ ਪਸੰਦ ਆਇਆ ਸੀ, ਮੈਂ ਕਿਹਾ ਵੀ ਚਲੋ ਇੱਕ ਤਾਂ ਬਹੁਤ ਵਧੀਆ ਚੀਜ਼ ਹੈ ਇਹ ਤੇ ਕੰਮ ਵਧੀਆ ਲੱਗਿਆ ਮੈਨੂੰ ਇਹ, ਤੇ ਮੈਂ ਕਰ ਸ਼ੁਰੂ ਕਰਤਾ ਜੀ।
ਮਜ਼ਾ ਆਉਂਦਾ ਹੈ ਇਹ ਕੰਮ?
ਹਾਂਜੀ, ਮਜ਼ਾ ਆਉਂਦਾ ਬਿਲਕੁਲ ਜੀ। ਮੈਂ ਜੀ ਤੀਹ ਸਾਲ ਲਾ ਕੇ Retirement ਹੋਇਆ।
ਕੀ ਕਿਹੜੀ ਜੌਬ ਕਰ?
ਮੈਂ ਜੀ punjab ਹੋਮਗਾਰਡ ਚੋਂ ਜਿਹੜੀ Retirement ਹੈ ਮੇਰੀ ਸਿਟੀ ਟਰੈਵਲ ਲੁਧਿਆਣਾ ਤੋਂ ਹੋਈ ਸੀ।
ਜੀ।
ਹਾਂਜੀ ਸਰ। ਮੈਂ ਵਿਹਲੇ ਰਹਿਣਾ ਨਹੀਂ ਚਾਹੁੰਦਾ ਕਿ ਕੋਈ ਨਾ ਕੋਈ ਕੰਮ ਕਾਰ ਕਰਦੇ ਰਹੀਏ ਤਾਂ ਅੱਛੀ ਗੱਲ ਆ।
ਜੀ। ਜੀ।
ਇਹਦੇ ਨਾਲ ਆਪਣਾ ਕੰਮ ਵੀ ਚੱਲਦਾ ਰਹੇ ਤੇ ਸਰੀਰ ਵੀ ਨਾਲ ਚੱਲਦਾ। ਜਿੰਨਾ ਚਿਰ ਸਰੀਰ ਚੱਲਦਾ, ਇਹ ਤੋਂ ਕੰਮ ਲਵੋ।
ਜੀ।
ਲੋਕ ਆਪਣੀ ਮਿਹਨਤ ਕਰ ਰਹੇ ਆ ਜੀ, ਕਿਰਤ ਕਰ ਰਿਹਾ ਮੈਂ ਆਪਣੀ।
ਹਾਂਜੀ ਸਰ, ਪੈਨਸ਼ਨ ਸਰ ਜੀ ਅਸੀਂ ਕੱਚੇ ਮੁਲਾਜ਼ਮ ਆ, ਸਾਡੀ ਜੇ ਪੈਨਸ਼ਨ ਨਹੀਂ ਲੱਗੀ ਤੇ ਲੱਗਣੀ ਚਾਹੀਦੀ ਆ, ਤੇ ਹਸਾਰ ਹੁਣ ਬਣੇ ਹੋਏ ਲੱਗ ਜੂਗੀ।
ਲੱਗ ਜੂਗੀ?
ਹਾਂਜੀ।
ਉਮੀਦ ਹੈਗੀ ਹੈ?
ਉਮੀਦ ਪੂਰੀ ਆ ਜੀ। ਦੇਖੋ, ਸ਼ੌਂਕ ਵੀ ਪੂਰੇ ਕਰੀਦੇ ਆਪਾਂ।
ਜੀ।
ਮੈਂ ਛੇ ਦਿਨ ਇੱਥੇ ਕੰਮ ਕਰਦਾ, ਆਪਣੀ ਕਿਰਤ ਕਰਦਾ।
ਜੀ।
ਸੱਤਵੇਂ ਜਿਹੜੀ ਐਤਵਾਰ ਦੀ ਹੋਈ ਛੁੱਟੀ ਹੁੰਦੀ ਆ, ਉਹ ਸਿਰਫ ਆਪਣੇ ਸ਼ੌਂਕ ਹੁੰਦੇ ਘੁੰਮ ਫਿਰ ਜਾਈਦਾ, ਗੁਰਦੁਆਰਾ ਸਾਹਿਬ ਜਾਈਦਾ, ਮੱਥਾ ਟੇਕੀਦਾ ਵੀ ਮਾਲਕ ਮੂਹਰੇ ਅਰਦਾਸ ਕਰੀਦੀ ਵੀ ਮਾਲਕਾ ਸਰੀਰ ਨੂੰ ਵੀ ਤੰਦਰੁਸਤੀ ਬਖਸ਼ੀ ਤੇ ਕੰਮ ਕਾਰ ਦੇ ਵਿੱਚ ਵਧੀਆ ਚੱਲਦਾ। ਹਾਂਜੀ, ਮੈਂ ਤਾਂ ਇਹ ਗੱਲ ਕਹਿਣਾ ਵੀ ਜਿਹੜੇ ਨੌਜਵਾਨ ਯੂਥ ਆ ਵੀ ਉਹਨਾਂ ਨੂੰ ਚਾਹੀਦਾ ਵੀ ਆਪਣੀ ਕਿਰਤ ਕਰੋ, ਨਾਮ ਜਪੋ, ਵੰਡ ਛਕੋ ਤੇ ਨਸ਼ਿਆਂ ਤੋਂ ਦੂਰ ਰਹੋ ਤੇ ਮਾੜੀ ਸੋਚ ਨਾ ਰੱਖੋ, ਵਧੀਆ ਤਰੀਕੇ ਨਾਲ ਆਪਣੇ ਸੋਚ ਰੱਖੇ ਤੇ ਡਿਊਟੀ ਮਾੜੀ ਨਹੀਂ, ਠੀਕ ਆ, ਵਧੀਆ।
ਜੀ।
ਘਰ ਪਰਿਵਾਰ ਜੀ ਮੇਰੇ ਵਾਈਫ ਆ ਜੀ, ਚਾਰ ਬੱਚੇ ਨੇ ਮੇਰੇ, ਸਾਰੇ ਵਿਆਹੇ ਨੇ, ਸੈਟਲਮੈਂਟ ਨੇ ਆਪਣੇ। ਹਾਂਜੀ।
ਕਿੰਨੇ ਮੁੰਡੇ ਨੇ?
ਦੋ ਮੁੰਡੇ ਆ, ਦੋ ਲੜਕੀਆਂ ਸਰ।
ਅੱਛਾ।
ਵੀ ਜਿੰਨਾ ਚਿਰ ਸਰੀਰ ਕੰਮ ਕਰਦਾ ਇਸ ਤੋਂ ਕੰਮ ਲਵੋ।
ਜੀ।
ਤੇ ਉਹਨਾਂ ਨੇ ਮੈਨੂੰ ਆਪਣਾ ਪੂਰਾ ਸਹਿਯੋਗ ਦਿੱਤਾ ਤੇ ਹੁਣ ਤੱਕ ਦਿੰਦੇ ਰਹੇ। ਇਹ ਜਿਹੜੇ ਮੇਰੇ ਵਾਈਫ ਨੇ ਉਹ ਵੀ ਆਪਣਾ ਪੂਰਾ ਸਹਿਯੋਗ ਦਿੰਦੇ ਨੇ। ਹਾਂਜੀ, ਇਸ ਦੇ ਵਿੱਚ ਇੱਕ ਤਾਂ ਸਕੂਨ ਆ ਵਧੀਆ ਆਪਣੇ ਮਤਲਬ ਹੈ।
ਜੀ।
ਹਾਂਜੀ, ਦੇਖੋ ਜੀ, ਮਿਹਨਤ ਇਮਾਨਦਾਰੀ ਨਾਲ ਕੰਮ ਕਰੋ ਖੁਸ਼ ਰਹੋ, ਪਰਿਵਾਰ ਨਾਲ ਖੁਸ਼ ਰਹੋ, ਮਿਲ ਜੁਲ ਕੇ ਰਹੋ, ਇਹ ਕਹਿਣਾ ਸਰ।
ਜੀ। ਜੀ। ਜੀ।
ਮੈਨੂੰ ਇਹੀ ਪਸੰਦ ਆਇਆ ਸੀ, ਮੈਂ ਕਿਹਾ ਵੀ ਚਲੋ ਇੱਕ ਤਾਂ ਬਹੁਤ ਵਧੀਆ ਚੀਜ਼ ਹੈ ਇਹ ਤੇ ਕੰਮ ਵਧੀਆ ਲੱਗਿਆ ਮੈਨੂੰ ਇਹ, ਤੇ ਮੈਂ ਕਰ ਸ਼ੁਰੂ ਕਰਤਾ ਜੀ।
ਮਜ਼ਾ ਆਉਂਦਾ ਹੈ ਇਹ ਕੰਮ?
ਹਾਂਜੀ, ਮਜ਼ਾ ਆਉਂਦਾ ਬਿਲਕੁਲ ਜੀ।